ਅੱਜ ਨਾਰਥ ਕੈਲਗਰੀ ਸੀਨੀਅਰ ਸੁਸਾਇਟੀ ਦੀ ਮਹੀਨਾਵਾਰ ਮੀਟਿੰਗ ਜਿਹੜੀ ਆ, ਉਹ ਲਿਵਿੰਗਸਟਨ ਕਮਿਊਨਿਟੀ ਸੈਂਟਰ ਵਿਖੇ ਹੋਈ ਆ। ਇਹਦੇ ਵਿੱਚ ਸ਼ਾਮਲ ਹੋਏ ਨੇ Rajesh Angral ਜੀ, ਜਿਹੜੇ ਸਬਰੰਗ ਰੇਡੀਓ ਟੀਵੀ ਵੀ ਚਲਾਉਂਦੇ ਨੇ ਤੇ ਇਸ ਵਾਰ ਉਹ ਐਨ ਡੀ ਪੀ ਵੱਲੋਂ ਸਕਾਈ ਵਿਊ ਰਾਈਡਿੰਗ ਤੋਂ ਪਾਰਲੀਮੈਂਟ ਦੀ ਚੋਣ ਜਿਹੜੀ ਲੜ ਰਹੇ ਨੇ, ਜਿਹੜੀਆਂ ਚੋਣਾਂ ਹੁਣ ਅਠਾਈ ਅਪ੍ਰੈਲ ਨੂੰ ਫੈਡਰਲ ਦੀਆਂ ਹੋ ਰਹੀਆਂ ਨੇ। ਫੈਡਰਲ ਦੀਆਂ ਚੋਣਾਂ ਜਿਹੜੀਆਂ ਅਠਾਈ ਅਪ੍ਰੈਲ ਨੂੰ ਹੋਣੀਆਂ ਨੇ ਤੇ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ, ਤੁਸੀਂ ਇੰਨੀ ਮਿਹਨਤ ਕਰਦੇ ਹੋ।
ਰਜੇਸ਼ ਜੀ।
ਭੰਗੂ ਸਾਹਿਬ ਜਿਹੜੇ ਨੇ ਜੀ, ਸਾਡੀ ਕਮਿਊਨਿਟੀ ਦੇ ਵਿੱਚ ਸ਼ਿਵਾਲਿਕ ਟੀਮ ਨੂੰ ਲੈ ਕੇ ਇੰਨਾ ਜ਼ਿਆਦਾ ਕੰਮ ਕਰ ਰਹੇ ਨੇ। ਆਲ ਦਾ ਟਾਈਮ ਮੈਂ ਦੇਖਦਾ ਹਰ ਇਵੈਂਟ ਉੱਤੇ ਪਹੁੰਚ ਕੇ ਤੇ ਆਪਣੀ ਕਵਰੇਜ ਕਰਦੇ ਆ। ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਜਿਹੜਾ ਕੈਲਗੇਰੀਅਨਸ ਦਾ ਜਿਹੜੇ ਜਿੰਨੇ ਵੀ ਇਵੈਂਟਸ ਹੁੰਦੇ ਨੇ, ਪ੍ਰੋਗਰਾਮ ਹੁੰਦੇ ਨੇ ਆਪਣੇ ਭਾਈਚਾਰੇ ਦੇ, ਉਹ ਬਾਹਰ-ਬਾਹਰ ਤੱਕ ਪਹੁੰਚਾਉਂਦੇ ਹੋ। ਬਹੁਤ ਮਿਹਰਬਾਨੀ ਹੈ।
Thank you, thank you. ਤੁਸੀਂ ਆਪਣੀ ਜਿਹੜਾ ਸਕਾਈ ਵਿਊ ਰਾਈਡਿੰਗ ਹਲਕਾ ਤੁਹਾਡਾ, ਉਹਦੇ ਵੋਟਰਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਹੁਣ?
ਜੀ। ਅਹ ਪੰਗੂ ਸਾਹਿਬ, ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਐਨ ਡੀ ਪੀ ਪਾਰਟੀ ਆਫ ਕੈਨੇਡਾ ਜਿਹੜੀ ਹੈ, ਉਹ ਬੜੀ ਅਹ, ਮਿਹਨਤ ਦੇ ਨਾਲ ਅੰਡਰ ਦਾ ਲੀਡਰਸ਼ਿਪ ਆਫ ਸਾਡੇ ਜਿਹੜੇ ਲੀਡਰ ਨੇ ਸਰਦਾਰ ਜਗਮੀਤ ਸਿੰਘ ਜੀ, ਅਹ, ਕੰਮ ਕਰ ਰਹੀ ਹੈ ਜੀ ਤੇ ਹਰ ਬੰਦੇ ਵਾਸਤੇ ਕੰਮ ਕਰ ਰਹੀ, ਨੋਟ ਕਿਸੇ ਇੱਕ ਵਾਸਤੇ, ਤੇ ਲਗਾਤਾਰ ਲੜਾਈ ਕਰ ਰਹੇ ਨੇ ਤਾਂ ਕਿ ਤੁਹਾਡੇ ਵਾਸਤੇ ਡੈਂਟਲ ਕੇਅਰ ਆਪਾਂ ਅਚੀਵ ਕੀਤਾ, ਫਾਰਮਾ ਕੇਅਰ ਦਾ ਬਿੱਲ ਅਪਰੂਵ ਕਰਾਇਆ ਤੇ ਇਸ ਤੋਂ ਇਲਾਵਾ ਹੋਰ ਬੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਲ ਦਾ ਟਾਈਮ ਲੈ ਕੇ ਆਉਂਦੇ ਆ ਤਾਂ ਕਿ ਆਮ ਬੰਦੇ ਦੀ ਜ਼ਿੰਦਗੀ ਜਿਹੜੀ ਹੈ ਉਹ ਵਧੀਆ ਰਹੇ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਆਪਾਂ ਇਹੀ ਦੇਖ ਰਹੇ ਹਾਂ, ਵੱਧ ਤੋਂ ਵੱਧ ਜਿਹੜੀਆਂ ਜੌਬਸ ਕ੍ਰੀਏਟ ਕੀਤੀਆਂ ਜਾਣ, ਇਨਵੈਸਟਮੈਂਟ ਬਾਹਰੋਂ ਆਵੇ ਤੇ ਇੱਥੇ ਜਿਹੜੇ ਵਰਕਰਸ ਦੀ ਤੇ EMPLOYEES ਦੀ ਲਾਈਫ ਜਿਹੜੀ ਹੈ ਉਹ ਸੁਖਾਵੀਂ ਬਣਾਈ ਜਾਏ। ਯੰਗ
ਰਹੇਗੀ ਮਲਟੀ ਕਲਚਰਲ ਔਰ ਮਲਟੀ ਫੇਥ ਨੂੰ ਅੱਗੇ ਲੈ ਕੇ ਜਾਣ ਵਾਸਤੇ। ਔਰ ਜਿੱਦਾਂ ਕਿ ਇਹ ਇੰਨੇ ਸਾਲਾਂ ਤੋਂ ਪ੍ਰੋਗਰਾਮ ਵੀ ਕਰਵਾ ਰਹੇ ਆ, ਚਾਹੇ ਉਹ ਆਪਾਂ ਵਿਸਾਖੀ ਮੇਲਾ ਕਰਵਾਉਂਦੇ ਆ, ਕੈਨੇਡਾ ਡੇ, ਫੈਮਿਲੀ ਡੇ, ਉਹੀ ਇਹਨਾਂ ਦਾ ਮੇਨ ਵਿਜ਼ਨ ਰਿਹਾ। ਤੇ ਮੇਰੇ ਖਿਆਲ ਦੇ ਵਿੱਚ ਇਹੀ ਇਹਨਾਂ ਦੀ ਜਿਹੜੀ ਇਹਨਾਂ ਚੀਜ਼ਾਂ ਦੇ ਕਰਕੇ ਹੀ ਇਹਨਾਂ ਦੀ ਅਲਾਈਨਮੈਂਟ ਇਸ ਪਾਰਟੀ ਦੇ ਨਾਲ ਕਾਫੀ ਜ਼ਿਆਦਾ ਰਹੀ ਹੈ। ਤੇ ਰਹੀ ਗੱਲ ਕਿਹੜੀਆਂ ਸਕਾਈ ਵਿਊ ਰਾਈਡਿੰਗ ਦੇ ਵਿੱਚ ਆਉਂਦੇ ਆ, ਇਹ ਵਾਲੇ ਏਰੀਆਜ਼ ਹੈ, ਅਹ, ਇੱਕ ਤੇ ਐਡਮੰਟਨ, ਕਰਿੰਗਟਨ, ਸਿਟੀਸਕੇਪ, ਕੋਰਨਰਸਟੋਨ, ਕੰਟਰੀ ਹਿਲਸ ਵਿਲੇਜ, ਕਵੈਂਟਰੀ ਹਿਲਸ, ਐਵਨਸਟਨ, ਕੀਸਟੋਨ ਹਿਲਸ, ਲੂਇਸਬਰਗ, ਲਿਵਿੰਗਸਟਨ, ਪੈਨੋਰਾਮਾ ਹਿਲਸ, ਰੈਡਸਟੋਨ, ਸੈਡਲਬਰੁਕ, ਸੈਡਲਟਾਊਨ, ਸੇਜ ਮੀਡੋਜ਼ ਐਂਡ ਸਕਾਈਵਿਊ ਰੈਂਚ।
ਸੈਡਲ ਲੇਕ ਜਿਹੜੀ ਹੈ ਜੀ, ਸੈਡਲ ਟਾਊਨ ਦੀ ਜਗ੍ਹਾ ਸੈਡਲ ਲੇਕ ਕਮਿਊਨਿਟੀ ਹੈ ਨਾਮ ਉਹਦਾ। ਸੋ ਬਿਲਕੁਲ ਬਹੁਤ ਵਧੀਆ ਕਮਿਊਨਿਟੀਜ਼ ਨੇ ਜੀ ਸਾਰੀਆਂ ਅਹ, ਜਿਹੜੀਆਂ ਸਾਨੂੰ ਆਪਣੀ ਇੱਕ ਤਰੀਕੇ ਨਾਲ ਇਸ ਰਾਈਡਿੰਗ ਦੇ ਵਿੱਚ ਆਉਂਦੀਆਂ ਤੇ ਆਪਾਂ ਚਾਹਾਂਗੇ ਵੀ ਤੁਸੀਂ ਸਾਨੂੰ ਆਪਣੀ ਨੁਮਾਇੰਦਗੀ ਕਰਨ ਦਾ ਮੌਕਾ ਦਿਓ ਤਾਂ ਕਿ ਤੁਹਾਡੀ ਇੱਕ ਸਟਰੋਂਗ ਵੌਇਸ ਜਿਹੜੀ ਹੈ ਉਹ ਪਾਰਲੀਮੈਂਟ ਦੇ ਵਿੱਚ ਜਾਏ ਤੇ ਉੱਥੇ ਜਾ ਕੇ ਤੇ ਤੁਹਾਡੇ ਵਾਸਤੇ ਆਉਣ ਵਾਲੇ ਟਾਈਮ 'ਚ ਵੀ ਚੰਗੀਆਂ ਚੰਗੀਆਂ ਚੀਜ਼ਾਂ ਜਿਹੜੀਆਂ ਆਪਾਂ ਹਾਸਲ ਕਰ ਸਕੀਏ।
ਹਾਂਜੀ, ਔਰ ਇਨ ਸ਼ਾਰਟ ਅਗਰ ਮੈਂ ਕਹਾਂ, ਜੇ ਤੁਸੀਂ ਕੋਈ ਆਪਣਾ ਲੀਡਰ ਚੁਣਨਾ ਚਾਹੁੰਦੇ ਹੋ, a leader who is for the positive change and the unity, then Rajesh Angral is fighting for you. Please support us. Thank you very much.
Thank you, thank you.
ਬਹੁਤ ਬਹੁਤ ਮਿਹਰਬਾਨੀ ਤੁਹਾਡੀ। Thank you.